ਥੋੜਾ ਜਿਹਾ ਆਰਾਮ ਨਾਲ ਤੁਸੀਂ ਆਪ ਹੀ ਸਾਰੇ।
ਓਏ ਆਪ ਕਾਹਨੂੰ ਬਈ ਇਹ ਕੱਢ ਲੈ ਯਾਰ।
ਆਈਡੀ ਅੱਗੇ ਕਰੀ ਤੁਸੀਂ।
ਅੱਜ ਆਪਾਂ ਸਾਰੇ ਸਾਡੇ ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਕੌਰ ਜੀ ਬਾਦਲ ਤੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੀ ਜ਼ਿਲ੍ਹੇ ਦੀ ਜਥੇਬੰਦੀ, ਜੋ ਇੱਕ ਕਿਸਾਨ ਨਾਲ ਬਹੁਤ ਹੀ 22-23 ਸਾਲ ਦਾ ਨੌਜਵਾਨ ਜਿਹੜਾ ਹਲੇ ਕੁਆਰਾ ਸੀਗਾ, ਜਿਹਦੀ ਮੌਤ ਉੱਥੇ ਬਾਰਡਰ ਤੇ ਗੋਲੀ ਲੱਗਣ ਕਾਰਨ ਹੋਈ ਹੈ, ਉਹਨਾਂ ਦੇ ਘਰ ਵਿਖੇ ਅਸੀਂ ਸਾਰੇ ਆਏ ਹਾਂ। ਬੜਾ ਹੀ ਗਮਗੀਨ ਤੇ ਦੁਖਦਾਈ ਮਾਹੌਲ ਹੈ, ਕਿਉਂਕਿ ਮਾਪਿਆਂ ਦੇ ਬੈਠਿਆਂ ਕੁਆਰਾ ਪੁੱਤ ਚਲਿਆ ਜਾਵੇ ਬਹੁਤ ਔਖਾ ਸਮਾਂ ਹੁੰਦਾ ਹੈ ਤੇ ਸਰਕਾਰ ਕੋਈ ਕਾਰਵਾਈ ਵੀ ਨਾ ਕਰੇ। ਹਾਲ ਤਾਈਂ ਜਿੱਥੋਂ ਤੱਕ ਸਾਨੂੰ ਪਤਾ ਲੱਗਿਆ ਕਿ FIR ਵੀ ਨਹੀਂ ਹੋਈ ਹਾਲ ਤਾਈਂ ਦਰਜ ਕੀਤੀ ਗਈ, ਜਿਹੜੀ ਕਿ ਸਰਕਾਰ ਦੀ ਡਿਊਟੀ ਬਣਦੀ ਸੀ। ਕੋਈ ਵੀ ਮਰਡਰ ਹੁੰਦਾ ਉਹਦੀ FIR ਤੁਰੰਤ ਦਰਜ ਕੀਤੀ ਜਾਂਦੀ ਹੈ, ਬਾਕੀ ਕਾਰਵਾਈਆਂ ਬਾਅਦ ਚ ਹੁੰਦੀਆਂ ਨੇ।
ਆਈਡੀ ਚੱਕ ਕਰੀ ਤਾਂ
ਤੇ ਸਰਕਾਰ ਨੂੰ ਤੁਰੰਤ ਵੱਡੀ ਸਹਾਇਤਾ ਜਿਹੜੀ ਕਿ ਪਰਿਵਾਰ ਦੀ ਮਦਦ ਕਰਨ ਵਾਲੀ ਹੈ ਉਹ ਵੀ ਕਰਨੀ ਚਾਹੀਦੀ ਹੈ, ਜਿਹੜੀ ਕਿ ਹਾਲ ਤਾਈਂ ਉਹ ਵੀ ਕੋਈ ਸਾਡੀ ਨਿਗਾਹ 'ਚ ਗੱਲ ਨਹੀਂ ਆਈ ਹੈਗੀ ਹੈ।
ਤਾਂ ਨੂੰ ਚੱਕ ਲਾ, ਤਾਂ ਨੂੰ ਚੱਕ ਲਾ ਆਈਡੀ।
ਸੋ ਇਹ ਬੜਾ ਹੀ ਮਾੜਾ ਜਿਹੜਾ ਮਾਹੌਲ ਹੈ।
ਆਪਣੇ ਮੋਬਾਈਲ ਪਿੱਛੇ ਕਰੀ, ਮੋਬਾਈਲ ਪਿੱਛੇ ਕਰੀ।
ਅਸੀਂ ਸੈਂਟਰ ਸਰਕਾਰ ਨੂੰ ਵੀ ਕਹਿੰਦੇ ਆ, ਪੰਜਾਬ ਸਰਕਾਰ ਨੂੰ ਵੀ ਕਹਿੰਦੇ ਹਾਂ, ਕਿਉਂਕਿ ਦੋਨਾਂ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ ਕਿ ਸਾਨੂੰ ਮੌਕਾ ਦਿਓ, ਅਸੀਂ ਤੁਹਾਡੀਆਂ ਸਾਰੀਆਂ ਜਿਹੜੀਆਂ ਮੰਗਾਂ ਹੈ ਕਿਸਾਨਾਂ ਦੀਆਂ ਉਹ ਅਸੀਂ ਪੂਰੀਆਂ ਕਰਾਂਗੇ। ਪੰਜਾਬ ਸਰਕਾਰ ਵੀ ਆਪਣੇ ਵਾਅਦੇ ਤੋਂ ਭੱਜ ਗਈ, ਇਹਨਾਂ ਨੇ ਵੀ ਕਿਹਾ ਸੀ ਹੋਰ ਕੋਈ ਕਰੇ ਨਾ ਕਰੇ ਅਸੀਂ ਕਰਾਂਗੇ ਆਪ, ਤੇ ਸੈਂਟਰ ਸਰਕਾਰ ਵੀ ਆਪਣੇ ਵਾਅਦੇ ਤੋਂ ਭੱਜ ਗਈ। ਸੋ ਅਸੀਂ ਕਹਿੰਦੇ ਹਾਂ ਕਿ ਕਿਸਾਨਾਂ ਜਿਹੜਾ ਕਿ ਅੰਨਦਾਤਾ ਗਿਣਿਆ ਜਾਂਦਾ ਦੇਸ਼ ਦੇ ਵਿੱਚ, ਜਿਹਨੇ ਸਾਰੇ ਦੇਸ਼ ਦਾ ਢਿੱਡ ਭਰਿਆ ਤੇ ਪੰਜਾਬੀ ਜਿਨ੍ਹਾਂ ਦੀਆਂ ਕੁਰਬਾਨੀਆਂ ਦਾ ਕਦੇ ਕੋਈ ਮੁੱਲ ਪਾਇਆ ਨਹੀਂ ਜਾ ਸਕਦਾ, ਸੋ ਉਹਨਾਂ ਦੇ ਇਮਤਿਹਾਨ ਨਹੀਂ ਲੈਣੇ ਚਾਹੀਦੇ ਸਰਕਾਰ ਨੂੰ। ਛੇਤੀ ਤੋਂ ਛੇਤੀ ਜਿਹੜੀਆਂ ਕੋਈ ਜਾਇਜ਼ ਗੱਲਾਂ ਨੇ, ਜਿਹੜੀਆਂ ਕੋਈ ਠੀਕ ਨੇ ਕਿਸਾਨਾਂ ਦੀਆਂ ਮੰਗਾਂ, ਉਹ ਸਾਰੀਆਂ ਮੰਗਾਂ ਛੇਤੀ ਤੋਂ ਛੇਤੀ ਮੰਨ ਕੇ ਇਹ ਜਿਹੜਾ ਮਸਲਾ ਪੰਜਾਬ ਦਾ, ਇਹ ਸੈਂਟਰ ਗੌਰਮੈਂਟ ਨੂੰ ਵੀ ਤੇ ਪੰਜਾਬ ਗੌਰਮੈਂਟ ਨੂੰ ਵੀ ਦੋਨਾਂ ਨੂੰ ਸਿੱਧਾ ਦਖਲ ਦੇ ਕੇ ਮੁਕਾਉਣਾ ਚਾਹੀਦਾ।
ਮਲੂਕਾ ਸਾਹਿਬ, ਹੋਰ ਵੀ ਕਈ ਉੱਥੇ ਨੌਜਵਾਨ ਹੈ ਜਿਹੜੇ ਦੱਸੇ ਜਾ ਰਹੇ, ਜਿਵੇਂ ਇੱਕ ਪ੍ਰਿਤਪਾਲ ਸਿੰਘ ਹੈ, ਪੀਜੀਆਈ ਰੋਹਤਕ ਦੇ ਵਿੱਚ ਦਾਖਲ ਹੈਗਾ, ਉਹਦੇ ਵੀ ਕਾਫੀ ਸੱਟਾਂ ਨੇ।
ਆ ਮੇਰੇ ਮੋਬਾਈਲ ਪਿੱਛੇ ਕਰੀ ਯਾਰ। ਹੈਲੋ ਮਹਾਰਾਜ, ਮੋਬਾਈਲ ਪਿੱਛੇ ਕਰ ਲਓ ਥੋੜਾ ਥੋੜਾ
ਕੀ ਕਹਿਣਾ
ਨਹੀਂ,
ਯਾਰ, ਕਿਉਂ ਲਾਈਟਾਂ ਖਰਾਬ
ਚਾਹੁੰਦੇ?
ਹਲੇ ਕਲੀਅਰ ਜਦੋਂ ਸਥਿਤੀ ਹੋਊਗੀ ਨਾ ਕਾਫੀ ਕੁਝ ਨਿਕਲੇਗਾ।
ਕਰੀ ਜਾਂਦੇ ਹੋ ਯਾਰ? ਲੈ
5 ਤਾਂ ਮੌਤਾਂ ਹੋ ਗਈਆਂ ਨੇ, ਕਾਫੀ ਕਹਿੰਦੇ ਨੌਜਵਾਨਾਂ ਨੂੰ ਉੱਥੋਂ ਹਰਿਆਣਾ ਪੁਲਿਸ ਚੱਕ ਕੇ ਵੀ ਲੈ ਗਈ ਹੈ, ਕਾਫੀ ਉੱਥੇ ਟਰੈਕਟਰ ਤੋੜੇ ਨੇ, ਹੋਰ ਸਮਾਨ ਭੰਨਿਆ, ਅੱਥਰੂ ਗੈਸ ਦੇ ਗੋਲੇ। ਦੇਖੋ, ਬੜੀ ਪੰਜਾਬ ਸਰਕਾਰ ਦੀ ਮੈਂ ਸਮਝਦਾ ਕਿ ਬਹੁਤ ਵੱਡੀ ਨਲਾਇਕੀ ਹੈ ਕਿ ਸਾਡੇ ਏਰੀਏ ਦੇ ਵਿੱਚ, ਭਾਵੇਂ ਅਸੀਂ ਇੱਕਾ ਦੇਸ਼ ਸਾਰਾ, ਕੋਈ ਦੋ ਰਾਇਆਂ ਨਹੀਂ ਹੈਗੀਆਂ, ਪਰ ਜਦੋਂ ਬਾਰਡਰ ਤੇ, ਕਿਉਂਕਿ ਬਾਰਡਰ ਤੇ ਵੰਡ ਹੋਈ ਖੜੀ ਹੈ ਵੀ ਉਹ ਕਹਿੰਦੇ ਸੀ ਹਰਿਆਣੇ ਜਾਣ ਨਹੀਂ ਦੇਣਾ, ਇਹ ਕਹਿੰਦੇ ਸੀ ਜਾਣਾ ਹੈ, ਪ੍ਰੋਟੈਸਟ ਕਰਨਾ ਹਰੇਕ ਬੰਦੇ ਦਾ ਅਧਿਕਾਰ ਹੈ, ਕੋਈ ਰੋਕ ਨਹੀਂ ਸਕਦਾ ਹੈਗਾ ਪੁਰਅਮਨ ਪ੍ਰੋਟੈਸਟ ਕਰਨ ਨੂੰ। ਇੱਥੇ ਗੋਲੇ ਸਿੱਟਣੇ, ਇੱਥੇ ਗੋਲੀਆਂ ਚਲਾਉਣੀਆਂ, ਇੱਥੇ ਪਲਾਸਟਿਕ ਦੀਆਂ ਗੋਲੀਆਂ ਮਾਰਨੀਆਂ, ਇੱਥੇ ਆ ਕੇ ਟਰੈਕਟਰ ਭੰਨਣੇ, ਇੱਥੇ ਆ ਕੇ ਬੰਦਿਆਂ ਨੂੰ ਚੱਕ ਕੇ ਲੈ ਜਾਣਾ, ਇਹ ਤਾਂ ਮੈਂ ਸਮਝਦਾ ਪੰਜਾਬ ਦੀ ਗੌਰਮੈਂਟ ਨੂੰ ਰਹਿਣ ਦਾ ਕੋਈ ਹੱਕ ਹੀ ਨਹੀਂ ਹੈਗਾ ਇਸ ਵਕਤ।
ਠੀਕ।
ਹੋਰ ਕੀ ਹੈ, ਇੱਕ ਸਰਕਾਰ ਨੇ ਕਤਲ ਕੀਤਾ ਹੈ ਤੇ ਸੂਬੇ ਦੀ ਸਰਕਾਰ ਨੇ ਹਿਫਾਜ਼ਤ ਨਹੀਂ ਕੀਤੀ, ਪਰਚਾ ਨਹੀਂ ਦਰਜ ਕੀਤਾ।
ਆਈਡੀਆਂ ਥੱਲੇ ਕਰੀ ਤੇਜ, ਆਈਡੀ ਉੱਪਰ ਕਰ ਲਓ ਮਾੜੇ ਜਿਹੇ।
ਤੇ ਜਿਹੜਾ ਕੁਝ 2.5 ਸਾਲ 3 ਸਾਲ ਪਹਿਲੇ ਹੋਇਆ ਸੀ, ਜਿੱਥੇ 600 ਕਿਸਾਨ ਸ਼ਹੀਦ ਹੋ ਗਏ ਸੀ, ਉਸ ਟਾਈਮ ਵੀ ਕੀ ਹੋਇਆ? ਕਾਂਗਰਸੀਆਂ ਨੇ ਜੇ ਅਗਵਾਈ ਕੀਤੀ ਹੁੰਦੀ, ਜਦ ਕਾਲੇ ਕਾਨੂੰਨ ਬਣ ਰਹੇ ਸੀਗੇ, ਉਸ ਟਾਈਮ ਕੈਪਟਨ ਅਮਰਿੰਦਰ ਸਿੰਘ ਕਮੇਟੀ ਦਾ ਹਿੱਸਾ ਸੀ, ਜੇ ਉਸ ਟਾਈਮ ਉਹਨੂੰ ਦਬਾ ਲਿਆ ਹੁੰਦਾ ਕਿ ਨਹੀਂ ਪੰਜਾਬ ਨੂੰ ਨਹੀਂ ਇਹ ਸਹਿਮਤ ਹੋਊਗਾ, ਤੇ ਕਾਨੂੰਨ ਕਦੇ ਆਉਂਦਾ ਹੀ ਨਹੀਂ। ਉਹਦੇ ਬਾਅਦ ਜਦ ਆ ਗਏ ਤੇ ਫਿਰ ਕਿਸਾਨਾਂ ਨੂੰ ਆਪਣੇ ਹਾਲ 'ਚ ਛੱਡਤਾ, ਜਾਓ ਆਪਦੀ ਲੜਾਈ ਖੁਦ ਲੜੋ। ਇੱਕ ਵਾਰੀ ਨਿਕਲ ਕੇ ਕਾਂਗਰਸ ਨਹੀਂ ਆਈ ਉਹਨਾਂ ਦਾ ਮਸਲਾ ਹੱਲ ਕਰਨ ਵਾਸਤੇ, 1.5 ਸਾਲ ਬੈਠੇ ਰਹੇ, ਸ਼ਹੀਦ ਹੋ ਗਏ, ਨਾ ਕਾਂਗਰਸੀਆਂ ਨੇ ਕੁਝ ਕੀਤਾ, 600 ਕਿਸਾਨ ਮਰਵਾਤੇ। ਤੇ ਅੱਜ ਇਹ ਸਰਕਾਰ ਵੀ ਉਹੀ ਕੁਝ ਕਰ ਰਹੀ ਹੈ। ਇਹਨਾਂ ਨੇ ਤਾਂ ਹੋਰ ਵੀ ਹੱਦਾਂ ਪਾਰ ਕਰਤੀਆਂ। ਕਦੇ ਸੁਣਿਆ ਹੀ ਨਹੀਂ ਕਿ ਨਾਲ ਦੇ ਸੂਬੇ ਦੀ ਸਰਕਾਰ ਤੁਹਾਡੇ ਜ਼ਮੀਨ ਦੇ ਅੰਦਰ ਆ ਕੇ ਤੁਹਾਡੇ ਲੋਕਾਂ ਦੇ ਉੱਤੇ ਅਟੈਕ ਕਰੇ ਤੇ ਤੁਸੀਂ ਆਪਦੇ ਘਰਾਂ ਵਿੱਚ ਵੜੇ ਬਣੇ ਬੈਠੋ। ਤੁਹਾਡੀ ਪੁਲਿਸ ਕੀ ਕਰ ਰਹੀ ਹੈਗੀ? ਜੇ ਸਾਡੀ ਜ਼ਮੀਨ ਦੇ ਵਿੱਚ ਡਰੋਨ ਦੇ ਰਾਹੀਂ ਸਾਡੇ ਬੰਦਿਆਂ ਨੂੰ ਮਾਰਿਆ ਜਾ ਰਿਹਾ ਹੈਗਾ, ਅਥਰੂ ਗੈਸ ਸਿੱਟੇ ਜਾ ਰਹੇ ਨੇ, ਅੱਜ ਗੋਲੀ ਦੇ ਨਾਲ ਸਾਡਾ ਇੱਕ ਨੌਜਵਾਨ ਮਰ ਗਿਆ ਤੇ ਫਿਰ ਉਹਦੇ ਪਰਚਾ ਵੀ ਨਾ ਦਰਜ ਹੋਏ, ਜਿਹਨੇ ਮਾਰੀ ਹੈ ਉਹਦੀ ਕੋਈ ਜਾਂਚ ਵੀ ਨਾ ਬਿਠਾਈ ਜਾਏ, ਪਰਿਵਾਰ ਤਾਈਂ ਕੋਈ ਪਹੁੰਚ ਵੀ ਨਾ ਕਰੇ, ਤੇ ਇਹ ਸਰਕਾਰ ਹੈ ਕਿ ਕੀ ਚੀਜ਼ ਹੈਗੀ?
ਕੀ ਲੱਗਦਾ ਭਗਵੰਤ ਮਾਨ ਸਰੈਂਡਰ ਕਰ ਗਏ ਨੇ?
ਨਹੀਂ, ਭਗਵੰਤ ਮਾਨ ਸਿੱਧੇ ਸਿੱਧੇ ਇਸ ਕਤਲ ਵਾਸਤੇ ਜ਼ਿੰਮੇਵਾਰ ਹੈ, ਕਿਉਂਕਿ ਕਾਤਿਲ ਜਿਹੜੇ ਹੈਗੇ ਉਹਨਾਂ ਨੂੰ ਤੁਸੀਂ ਰੋਕਿਆ ਨਹੀਂ। ਇਹ ਕਤਲ ਹੋਇਆ ਕਿਉਂਕਿ ਤੁਸੀਂ ਆਪਦੀ ਜ਼ਿੰਮੇਵਾਰੀ ਨਹੀਂ ਨਿਭਾਈ ਤੇ ਅੱਜ ਵੀ ਨਹੀਂ ਨਿਭਾ ਰਹੇ ਹੋ। ਇਹਨੂੰ ਕੁਰਸੀ 'ਚ ਬੈਠਣ ਦਾ ਹੱਕ ਕੀ ਰਹਿ ਗਿਆ? ਜੇ ਇਹ ਕਾਨੂੰਨ ਵਿਵਸਥਾ, ਅੱਜ ਪੰਜਾਬ ਦੇ ਹਾਲਾਤ ਖਰਾਬ ਕੀਤੇ ਜਾ ਰਹੇ ਨੇ ਜਾਣਬੁੱਝ ਕੇ, ਪੰਜਾਬੀਆਂ ਨੂੰ, ਸਾਡੇ ਨੌਜਵਾਨਾਂ ਨੂੰ, ਕਿਸਾਨਾਂ ਨੂੰ ਇੱਕ ਰੰਗਤ ਦਿੱਤੀ ਜਾ ਰਹੀ ਹੈ। ਇਹ ਕੇਂਦਰ ਦੀ ਸਰਕਾਰ ਦੇ ਆਦੇਸ਼ 'ਚ ਹੋ ਰਿਹਾ ਹੈ ਕਿ ਇਹ ਆਪ ਉਹਨਾਂ ਦੇ ਨਾਲ ਰਲ ਮਿਲ ਕੇ ਕਰ ਰਿਹਾ ਹੈ? ਇਹ ਤਾਂ ਜਵਾਬ ਉਹੀ ਦੇ ਸਕਦੇ। ਲੇਕਿਨ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਦੇਸ਼ ਦੀ ਸਰਕਾਰ ਨੇ ਧੱਕਾ ਕੀਤਾ ਸਾਡੇ ਪੰਜਾਬੀਆਂ ਦੇ ਨਾਲ, ਕਿਸਾਨਾਂ ਦੇ ਨਾਲ, ਜਿਹੜਾ 3 ਸਾਲ ਪਹਿਲੇ ਉਹਨਾਂ ਨੇ ਵਾਅਦਾ ਤੋਂ, ਅਸੀਂ ਤਾਂ ਉਹੀ ਮੰਗ ਰਹੇ ਨਾ ਕਿ ਜਿਹੜਾ ਤੁਸੀਂ ਵਾਅਦਾ ਕੀਤਾ ਉਸ ਵਾਅਦੇ ਨੂੰ ਪੂਰਾ। ਮੈਂ ਤਾਂ ਕਈ ਵਾਰੀ ਪਾਰਲੀਮੈਂਟ 'ਚ ਵੀ ਇਹ ਗੱਲ ਚੱਕ ਚੁੱਕੀ ਹਾਂ। ਤੇ ਇਹ ਵਾਅਦਾ ਪੂਰਾ ਕਰਾਉਣ ਦਾ ਕਿਹਦਾ ਫਰਜ਼ ਬਣਦਾ ਸੀ ਕਿ ਸੂਬੇ ਦੀ ਸਰਕਾਰ ਜਾ ਕੇ ਅਗਵਾਈ ਕਰੇ? ਲੇਕਿਨ ਇਹਨਾਂ ਨੂੰ ਤਾਂ ਆਪਦੀ ਕੁਰਸੀਆਂ ਦੀ ਇੰਨੀ ਪਈ ਹੋਈ ਹੈ ਕਿ ਅੱਜ ਵੀ ਜਦ ਇੰਨਾ ਧੱਕਾ ਹੋ ਰਿਹਾ ਹੈ, ਗਵਾਂਢ ਦੇ ਸੂਬੇ ਵਾਲੇ ਸ਼ਰੇਆਮ ਪੁਲਿਸ ਦੀ ਨਾਲ ਆਪਣੇ ਬੰਦੇ ਚੱਕ ਰਹੇ ਨੇ, ਕੁੱਟ ਰਹੇ ਨੇ, ਮਾਰ ਰਹੇ ਨੇ, ਜ਼ਖਮੀ ਕਰ ਰਹੇ ਨੇ, ਤੁਸੀਂ ਹੁਣ ਵੀ 3-4 ਦਿਨ, 5-6 ਦਿਨ ਹੋ ਗਏ, ਤੁਸੀਂ ਹੁਣ ਵੀ ਆਪਣੀ ਮੂੰਹ 'ਚ ਤਾਲਾ ਲਾਇਆ ਆਪਦੀ ਕੁਰਸੀ ਤੇ ਹੀ ਸੀਮਤ ਬੈਠੇ ਹੋ। ਇਹਨੂੰ ਸਰਕਾਰ ਕਹਿੰਦੇ ਆ?
ਤੁਹਾਨੂੰ ਕੀ ਲੱਗਦਾ, ਸੰਭਵ ਹੈ ਕਿ ਜਿਹੜੇ ਕਿਸਾਨ ਮੰਗਾਂ ਮੰਗ ਰਹੇ ਨੇ ਜਾਂ ਵਾਅਦੇ ਕਹਿ ਰਹੇ ਨੇ, ਇਹ ਪਾਰਲੀਮੈਂਟ ਸੈਸ਼ਨ ਖਤਮ ਹੋ ਗਿਆ, ਅੱਗੇ ਥੋੜੇ ਦਿਨਾਂ ਤੱਕ ਕੋਡ ਆਫ ਕੰਡਕਟ ਲੱਗ ਜਾਏਗਾ, ਕਾਨੂੰਨ ਬਣ ਸਕਦਾ, ਕੋਈ ਸੰਭਵ ਹੈ?
ਚਲਿਏ,
ਦੇਖੋ, ਬਣਨ ਨੂੰ ਤਾਂ ਆਰਡੀਨੈਂਸ ਹਰ ਵੈਡਨਸਡੇ ਨੂੰ ਕੈਬਨਿਟ ਮੀਟਿੰਗ ਹੁੰਦੀ ਹੈ, ਆਰਡੀਨੈਂਸ ਮਿੰਟ 'ਚ ਆ ਸਕਦਾ ਹੈਗਾ। ਪਹਿਲੇ ਵੀ ਆਇਆ ਹੀ ਸੀ ਨਾ ਜੀ, ਤੇ ਆ ਸਕਦਾ ਹੈ। ਪਰ ਇਹ ਦੋਨੋਂ ਸੂਬੇ ਦੀ ਤੇ ਕੇਂਦਰ ਦੀ ਸਰਕਾਰ ਜਾਣਬੁੱਝ ਕੇ ਲੰਬਾ ਖਿੱਚ ਰਹੀ ਹੈ ਕਿ ਜਾਬਤਾ ਲੱਗ ਜਾਏ, ਜਾਂ ਜਾਬਤਾ ਲੱਗ ਜਾਏ ਮਸਲਾ ਸਾਰਾ ਮੁੱਕ ਜਾਊਗਾ, ਕਿਸਾਨਾਂ ਨੂੰ ਉੱਠ ਕੇ ਜਾਣਾ ਪਊਗਾ। ਇਹ ਕਿਸਾਨਾਂ ਦੇ ਨਾਲ ਇੱਕ ਵਾਰ ਫੇਰ ਬੇਇਨਸਾਫੀ ਤੇ ਧੋਖਾ, ਜਿਵੇਂ 3 ਸਾਲ ਪਹਿਲੇ ਕਾਂਗਰਸੀਆਂ ਨੇ ਕੀਤਾ, ਉਹੀ ਆਮ ਆਦਮੀ ਪਾਰਟੀ ਕਰ ਰਹੀ ਹੈ।
ਚਲੋ ਜੀ, thank you.
ਤੁਸੀਂ ਕਹਿੰਦੇ ਲੀਗਲ Team ਬਣਾ ਰਹੇ ਹੋ ਤੁਸੀਂ?
Thank.